ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਧੰਨ ਧੰਨ ਗੁਰੂ ਨਾਨਕ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਗੋਦ ਵਿੱਚ ਵਿਚਾਰ ਰਹੀ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ, ਉਹਨਾਂ ਦੇ ਅਮਰ ਕਥਾ ਦੀ ਵਿਚਾਰ ਕਰਦੇ ਸੁਣਦੇ ਆ ਰਹੇ ਕਈਆਂ ਮਹੀਨਿਆਂ ਤੋਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ, ਉਹਨਾਂ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰ ਦਈਏ, ਤਾਂ ਕਿ ਰਾਤ ਦਿਨ ਜੋ ਦੁੱਖਾਂ ਦੇ ਵਿੱਚ ਅਸੀਂ ਘੁਲ ਰਹੇ ਹਾਂ, ਇਹ ਮਨ ਦਾ ਜੋ ਕਾੜਾ ਸਾੜਾ, ਮਨ ਦੇ ਜਿੰਨੇ ਵਿਸ਼ੇ ਵਿਕਾਰ ਆ, ਇਹਨਾਂ ਤੋਂ ਆਪਣਾ ਬਚਾਅ ਹੋ ਜਾਵੇ। ਆਪਾਂ ਸ਼ਾਇਦ ਪਰਸੋਂ ਵਿਚਾਰ ਕਰਦੇ ਹਾਂ ਕਿ ਤਨ ਦੇ ਦੁੱਖ ਓਨੇ ਨਹੀਂ ਜਿੰਨੇ ਮਨ ਦੇ ਦੁੱਖ। ਕਿਉਂ? ਤਨ ਦੇ ਕਿਉਂ ਘੱਟ ਹੈ? ਦੁੱਖ ਤੇ ਤਨ ਭੋਗ ਰਿਹਾ ਹੈ। ਮਨ ਦੇ ਦੁੱਖ ਇੰਨੇ ਕਿਉਂ ਆ? ਕਿਉਂਕਿ ਜਿਹੜਾ ਕਾੜਾ ਸਾੜਾ ਸਾਡੇ ਅੰਦਰ, ਉਹੀ ਦੁੱਖ ਸਾਨੂੰ ਦੇਈ ਜਾ ਰਿਹਾ। ਈਰਖਾ ਜਿਹੜੀ ਹੈ ਨਾ, ਚੁਗਲੀ, ਨਿੰਦਿਆ, ਬਹੁਤ ਵੱਡੇ ਰੋਗ ਲੱਗੇ ਹੋਏ ਹੈ। ਜਿੰਨੇ ਵੱਡੇ ਰੋਗ, ਓਨਾ ਜ਼ਿਆਦਾ ਦੁੱਖ। ਮਨ ਵੀ ਸਹਾਰ ਰਿਹਾ ਤੇ ਤਨ ਵੀ ਸਹਾਰ ਰਿਹਾ ਹੈ।
ਤੇ ਤੋਂ ਬਚਿਆ ਕੇਵਲ ਜਾ ਸਕਦਾ ਹੈ ਗੁਰੂ ਦੀ ਕਿਰਪਾ ਦੇ ਨਾਲ ਪਿਆਰਿਓ। ਪਾਤਸ਼ਾਹ ਸਮਝਾ ਦਿੰਦਾ ਹੈ ਫਿਰ ਬਚਿਆ ਕਿਵੇਂ ਜਾਂਦਾ ਹੈ। ਪਾਤਸ਼ਾਹ ਸਮਝਾ ਦਿੰਦਾ ਹੈ ਗੱਲ, ਢੰਗ ਤਰੀਕਾ ਵੀ ਸੱਜਣਾ, ਜੇ ਚੁਗਲੀ ਕਰੇਗਾ, ਨਿੰਦਿਆ ਕਰੇਗਾ, ਤੇ ਇਹੋ ਜਿਹੇ ਘੋਰ ਨਰਕ ਵਿੱਚ ਪੈ ਜਾਵੇਂਗਾ ਜਿਸ ਨਰਕਾਂ ਦੀ ਕੋਈ ਗਿਣਤੀ ਨਹੀਂ। 18 ਨਰਕ ਤੇ ਆਮ ਕਹਿਣ ਵਿੱਚ ਆਉਂਦੇ ਆ, ਪਾਤਸ਼ਾਹ ਨੇ ਕਰੋੜਾਂ ਨਰਕਾਂ ਦੀ ਗੱਲ ਕੀਤੀ, ਕਰੋੜਾਂ ਨਰਕਾਂ ਦੀ। ਦਰਅਸਲ ਉਹ ਨਰਕ ਆਹ ਜਿਹੜੇ ਅਸੀਂ ਦੁੱਖ ਭੋਗ ਰਹੇ ਨੇ ਪਿਆਰੋ, ਤੇ ਜਿੰਨਾ ਕੁ ਦੁੱਖ ਭੋਗਦੇ ਆ ਓਨੇ ਕੁ ਨਰਕ ਵਿੱਚ ਜੀ ਰਹੇ ਹਾਂ। ਤੇ ਬਚਿਆ ਕੇਵਲ ਜਾ ਸਕਦਾ ਗੁਰੂ ਤੋਂ ਢੰਗ ਸਿੱਖਾਂਗੇ ਤਾਂ ਜੀਵਨ ਦਾ। ਤੁਸੀਂ ਦੁਨਿਆਵੀ ਸੰਸਾਰ ਦਾ ਕੋਈ ਕਰਮ ਕਰਨਾ ਹੈ, ਉਹ ਵੀ ਢੰਗ ਤੋਂ ਬਗੈਰ ਨਹੀਂ ਹੁੰਦਾ। ਤੇ ਜੇ ਮਨ ਦੇ ਦੁੱਖਾਂ ਤੋਂ ਬਚਣਾ ਹੈ, ਉਹ ਵੀ ਢੰਗ ਤੋਂ ਬਗੈਰ ਬਚਿਆ ਨਹੀਂ ਜਾ ਸਕਦਾ। ਰੱਬ ਨੂੰ ਮਿਲਣਾ, ਉਹ ਵੀ ਢੰਗ ਤੋਂ ਬਗੈਰ ਨਹੀਂ ਮਿਲਿਆ ਜਾ ਸਕਦਾ। ਕੱਲ੍ਹ ਆਪਾਂ ਵਿਚਾਰ ਕਰ ਰਹੇ ਸਾਂ ਇਹਨਾਂ ਦੁੱਖਾਂ ਦਾ ਹੀ ਇੱਕ ਦੂਜਾ ਪਾਸਾ, ਕਿਵ ਸਚਿਆਰਾ ਹੋਈਏ, ਕਿਉਂਕਿ ਝੂਠ ਜਿਹੜਾ ਹੈ ਨਾ, ਝੂਠ ਉਹ ਹੈ ਸੰਸਾਰ। ਸਾਨੂੰ ਦੇਖਣ ਨੂੰ ਭਾਵੇਂ ਉਹ ਸੱਚ ਲੱਗਦਾ ਹੈ, ਸੰਸਾਰ ਸਾਨੂੰ ਦੇਖਣ ਨੂੰ ਭਾਵੇਂ ਸੱਚ ਲੱਗਦਾ ਹੈ, ਪਰ ਸੰਸਾਰ ਹੈ ਝੂਠ, ਸੰਸਾਰ ਹੈ ਝੂਠ। ਸੰਸਾਰ ਨੂੰ ਛੱਡ ਕੇ ਤੁਸੀਂ ਆਪਣੇ ਤੇ ਗੱਲ ਲੈ ਲਓ, ਇਹ ਜੀਵਨ ਜ਼ਿਆਦਾ ਸਾਡਾ ਨਾ, ਜੀਵਨ ਸਾਡਾ ਇਹ ਵੀ ਝੂਠ ਹੀ ਆ, ਇਹ ਵੀ ਝੂਠ ਹੀ ਆ। ਤੇ ਝੂਠ ਕੀ ਹੁੰਦਾ? ਸੁਪਨਾ। ਝੂਠ ਕੀ ਹੁੰਦਾ? ਸੁਪਨਾ। ਅਸੀਂ ਇੱਕ ਸੁਪਨੇ ਦੇ ਵਿੱਚ ਜੀ ਰਹੇ ਹਾਂ, ਇੱਕ ਝੂਠ ਦੇ ਵਿੱਚ ਜੀ ਰਹੇ ਹਾਂ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਤੁਸਾਂ ਸਵੇਰੇ ਸਵੇਰੇ ਸੁਣਿਆ ਜਪਜੀ ਸਾਹਿਬ, ਉਹਦੇ ਵਿੱਚ ਤੁਹਾਨੂੰ ਤੁਹਾਡੀ ਝੋਲੀ 'ਚ ਪਾਤਸ਼ਾਹ ਨੇ ਇੱਕ ਸ਼ਬਦ ਪਾਇਆ, ਕਿਵ ਸਚਿਆਰਾ ਹੋਈਏ ਕਿ ਕੂੜੇ ਤੁੱਟੇ ਪਾਲ। ਕੂੜ ਕਹਿੰਦੇ ਪਹਿਲੋਂ ਝੂਠ, ਕੂੜ ਕਹਿੰਦੇ ਝੂਠ ਨੂੰ। ਕਹਿੰਦੇ ਕਿਵੇਂ ਸਚਿਆਰ ਹੋਈਏ? ਸਚਿਆਰ ਤੋਂ ਭਾਵ ਸੱਚ, ਸੱਚ ਨਾਲ ਕਿਵੇਂ ਜੁੜੀਏ? ਜਿੱਥੇ ਸੱਚ ਆ ਉੱਥੇ ਝੂਠ ਨਹੀਂ ਰਹਿ ਸਕਦਾ ਕਦੇ ਵੀ, ਜਿੱਥੇ ਝੂਠ ਹੈ ਉੱਥੇ ਸੱਚ ਨਹੀਂ ਰਹਿ ਸਕਦਾ ਕਦੇ ਵੀ। ਜਿੱਦਾਂ ਰਾਤ ਹੈ ਤੇ ਉੱਥੇ ਸੂਰਜ ਨਹੀਂ ਰਹਿ ਸਕਦਾ, ਜਿੱਥੇ ਸੂਰਜ ਹੈ ਉੱਥੇ ਰਾਤ ਨਹੀਂ ਰਹਿ ਸਕਦੀ। ਇਸੇ ਤਰ੍ਹਾਂ ਜਿੱਥੇ ਹੰਕਾਰ ਆ ਉੱਥੇ ਨਾਮ ਨਹੀਂ ਰਹਿ ਸਕਦਾ ਕਦੇ ਵੀ। ਕੀ ਗੱਲ, ਇਹ ਗੱਲ ਵੱਖਰੀ ਹੈ, ਹੰਕਾਰੀ ਬੰਦਾ ਵੀ ਰਾਮ ਰਾਮ ਕਰੀ ਜਾਂਦਾ ਉਹਦਾ ਦੇਖ ਕੇ, ਪਰ ਉਹਦਾ ਸਾਰਾ ਕੀਤਾ ਹੋਇਆ ਰਾਮ ਰਾਮ ਨਿਹਫਲ ਹੈ। ਕਿਉਂ ਕਿ ਜਿੱਥੇ ਹੰਕਾਰ ਆ ਉੱਥੇ ਨਾਮ ਰਹਿ ਹੀ ਨਹੀਂ ਸਕਦਾ, ਕਦੇ ਵੀ ਨਹੀਂ ਰਹਿ ਸਕਦਾ। ਲੋਕ ਦਿਖਾਵਾ ਕਰਦੇ ਤੇ ਲੋਕਾਂ ਨੂੰ ਭਰਮਾਉਣ ਵਾਸਤੇ ਕਰਦੇ, ਗੱਲ ਵੱਖਰੀ ਹੈ। ਫਿਰ ਹੁਣ ਪਾਤਸ਼ਾਹ ਨੇ ਸਾਨੂੰ ਇੱਕ ਗੱਲ ਦੱਸੀ ਇਸ ਤੋਂ ਪਹਿਲਾਂ, ਉਹ ਕਹਿੰਦੇ ਕਿ ਨਹਾਉਣ ਦੇ ਨਾਲ ਸਚਿਆਰਾ ਹੋ ਜੂ? ਸੋਚੇ ਸੋਚ ਨਾ ਹੋਵੀ, ਜੇ ਸੋਚੀ ਲੱਖ ਵਾਰ, ਜੇ ਲੱਖਾਂ ਵਾਰ ਅਸੀਂ ਇਸ਼ਨਾਨ ਕਰ ਲਈਏ ਕਿ ਸਚਿਆਰੇ ਹੋ ਜਾਵਾਂਗੇ? ਕੀ ਮੌਨ ਰੱਖ ਕੇ ਬੈਠ ਜਾਈਏ, ਸਚਿਆਰੇ ਹੋ ਜਾਵਾਂਗੇ? ਕੀ 14 ਭਵਨ ਜਿਹੜੇ ਆ ਨਾ, ਸਾਡੇ ਤੇ ਕਰੋੜਾਂ, ਲੱਖਾਂ ਕਰੋੜਾਂ ਦੀ ਗੱਲ ਕੀਤੀ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਨੇ ਤਾਂ। ਚਲੋ ਅਸੀਂ ਲੱਖਾਂ ਕਰੋੜਾਂ ਤੋਂ ਥੱਲੇ ਆ ਜਾਈਏ, ਇਸਲਾਮ ਧਰਮ ਦੇ ਬਾਨੀ ਰਹਿਬਰ ਗੁਰੂ ਮੁਹੰਮਦ ਸਾਹਿਬ, ਉਹਨਾਂ ਨੇ 14 ਭਵਨ ਮੰਨਿਆ, ਸੱਤ ਪਤਾਲ ਤੇ ਸੱਤ ਆਕਾਸ਼, 14 ਭਵਨ, 14 ਪੁਰੀਆਂ। ਜੇ 14 ਪੁਰੀਆਂ ਦਾ ਜਿੰਨਾ ਧਨ ਦੌਲਤ, ਭੋਗ ਪਦਾਰਥ ਮੰਨ ਲਓ ਕੋਈ ਬੰਦਾ ਇਕੱਠੇ ਕਰ ਲੈਂਦਾ ਹੈ, ਫਿਰ ਕੀ ਇਹ ਭੁੱਖ ਉਤਰ ਜਾਊਗੀ? ਨਹੀਂ ਉਤਰਦੀ ਸਕਦੀ, ਫਿਰ ਨਹੀਂ ਉਤਰ ਸਕਦੀ। ਚਲੋ ਇੱਕ ਛੋਟਾ ਜਿਹਾ ਉਦਾਹਰਨ ਆਪਾਂ ਲੈ ਲੈਂਦੇ ਹਾਂ। ਬਲ ਰਾਜਾ ਹੋਇਆ, ਬਲ ਰਾਜੇ ਨੇ ਸਾਰੇ ਸੰਸਾਰ ਨੂੰ ਆਪਣੇ ਹੱਥ ਵਿੱਚ ਲੈ ਲਿਆ, ਸਾਰੇ ਸੰਸਾਰ ਤੇ ਰਾਜ ਕਰਨ ਲੱਗ ਗਿਆ। ਕੀ ਭੁੱਖ ਮਿਟ ਗਈ ਉਹਦੀ? ਜੇ ਉਹਦੀ ਨਹੀਂ ਮਿਟ ਸਕਦੀ ਤੇ ਮਿਟ ਸਾਡੀ ਵੀ ਨਹੀਂ ਸਕਦੀ। ਉਹਨੇ ਵੀ ਉੱਪਰ ਨੂੰ ਦੇਖਣਾ ਸ਼ੁਰੂ ਕਰਤਾ ਫਿਰ। ਤੇ ਪਹਿਲਾਂ ਜਦੋਂ ਉੱਪਰ ਨੂੰ ਬੰਦਾ ਦੇਖਦਾ ਤੇ ਪੈਰ ਤੇ ਥੱਲੇ ਦੀਂਹਦੇ ਨਹੀਂ। ਉੱਪਰ ਨੂੰ ਦੇਖੂਗਾ ਤੇ ਥੱਲੇ ਪੈਰ ਤੇ ਨਹੀਂ ਦਿਸਣੇ, ਭਾਵੇਂ ਖੂਹ 'ਚ ਡਿੱਗ ਪਵੇ ਉਹ। ਤੇ ਡਿੱਗਦਾ ਸਾਰਾ ਸੰਸਾਰ। ਹਮ ਦੇਖਾਂ ਤਾਂ ਡੂਬੀਅਲੇ। ਪਾਤਸ਼ਾਹ ਕਹਿੰਦੇ ਮੈਂ ਦੇਖਦਾ ਇਹ ਸੰਸਾਰ ਏਦਾਂ ਸਾਰਾ ਡੁੱਬੀ ਜਾ ਰਿਹਾ। ਉੱਪਰ ਨੂੰ ਦੇਖਦਿਆਂ ਦੇਖਦਿਆਂ ਹੀ ਅੱਗੇ ਖੂਹ ਆ, ਡਿੱਗੀ ਜਾ ਰਹੇ ਉਸ। ਇੱਕ ਗੱਲ ਫੇਰ ਪਾਤਸ਼ਾਹ ਨੇ ਕਹਿ ਦਿੱਤੀ। ਉਹ ਕਹਿੰਦੇ ਜੇ ਤੇ ਲੱਖਾਂ ਕਰੋੜਾਂ ਸਿਆਣਪਾਂ ਆ ਜਾਣ, ਫੇਰ ਸਿਆਣਪ ਹੋ ਜਾਏ, ਫੇਰ ਸਿਆਣਾ ਹੋ ਜਾਏਗਾ, ਫੇਰ ਸਿਆਣਪ ਆ ਜੂਗੀ, ਫੇਰ ਸਚਿਆਰ ਹੋ ਜਾਵੇਗਾ? ਪਾਤਸ਼ਾਹ ਕਹਿੰਦੇ ਫੇਰ ਵੀ ਨਹੀਂ ਹੋ ਸਕਦਾ। ਸਚਿਆਰਾ ਕੁਝ ਹੋਰ ਗੱਲ ਆ, ਸਿਆਣਪਾਂ ਕੁਝ ਹੋਰ ਗੱਲ ਆ।